ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਕਰਨ ਲੱਗੇ ਆ ਨਵੇਂ ਬਲੌਗ ਦੀ ਸਟਾਰਟਿੰਗ। ਅਸੀਂ ਪਹਿਲੀ ਵਾਰ ਸੋਚ ਰਹੇ ਹਾਂ ਵੀ ਬਲੌਗ ਬਣਾਈਏ। ਆਪਾਂ ਪਾਉਣੇ ਹੁੰਦੇ ਆ ਸ਼ਾਰਟ ਜੇ, ਤੇ ਬਲੌਗ ਨੂੰ ਦੇਖਿਓ ਐਂਡ ਤੱਕ। ਤੇ ਸਾਡੇ ਨਾ ਕੁਛ ਚਿਰ ਪਹਿਲਾਂ ਆਇਆ ਸੀ ਮੀਂਹ, ਤੇ ਥੋੜਾ ਜਿਹਾ ਮੀਂਹ ਆਇਆ, ਕੋਈ ਜ਼ਿਆਦਾ ਨਹੀਂ ਆਇਆ ਸੀਗਾ, ਥੋੜਾ ਜਿਹਾ ਆਇਆ। ਤੇ ਇਹ ਆ ਗਏ ਨੇ ਬਾਹਰੋਂ। ਗਏ ਨੇ ਸਬਜ਼ੀ ਲੈ ਕੇ। ਤੇ ਆਹ ਦੇਖੋ, ਨੇਰੀ ਸਾਡੇ ਜਿਹੜੀ ਆਈ ਹੈ, ਕੂੜਾ ਕਿੰਨਾ ਖਿਲਾਰ ਗਈ। ਤੇ ਆਹ ਸਾਡੇ ਸਾਹਮਣੇ ਲੱਗੀ ਹੋਈ ਕੱਦੂ ਦੀ ਵੱਲ, ਜਿਹਨੇ ਕੱਦੂ ਇੰਨੇ ਲੱਗੇ ਆ ਵੀ ਅਸੀਂ ਦੁਖੀ ਹੋ ਗਏ ਖਾ ਖਾ ਕੇ। ਤੇ ਆਹ ਰਮਨੀਕ ਨੂੰ ਮੈਂ ਕਿਹਾ ਆਪਾਂ ਬਣਾਉਣੇ ਆ ਬਲੌਗ, ਤੇ ਇਹ ਫਿਰਦਾ ਹੈਗਾ ਇੱਥੇ। ਫਿਰ ਬਣਾਉਣੇ ਆਪਾਂ ਆਲੂ ਮਟਰ ਦੀ ਸਬਜ਼ੀ। ਆ ਪੌਣਾ ਚੱਕ ਪੁੱਤ, ਡਿੱਗਿਆ ਪਿਆ ਦੇ।
ਪਿੱਛੇ ਦਾ ਵਿਊ ਦੇਖੋ।
ਪਿੱਛੇ ਦਾ ਵਿਊ ਬਹੁਤ ਸੋਹਣਾ ਹੈ।
ਆ ਕਿੱਥੇ ਸੁੱਟਾਂ?
ਸਿੱਟਣਾ ਨਹੀਂ, ਉੱਥੇ ਰੱਖ, ਮੈਂ ਧੋਊਂਗੀ। ਪਹਿਲਾਂ ਮੈਨੂੰ ਚੜਿਆ ਪਿਆ ਸੀਗਾ ਬੁਖਾਰ ਤੇ ਸਾਡਾ ਰਮਨੀਕ ਆ ਜਾ। ਇਹ ਅੱਜ ਖੁਸ਼ ਦੱਸੋ ਕਿਉਂ ਹੈ? ਇਹ ਖੁਸ਼ ਪਤਾ ਕਿਉਂ ਹੈ? ਕਿਉਂਕਿ ਅੱਜ ਇਹਨੂੰ ਟਿਊਸ਼ਨ ਨਹੀਂ ਜਾਣਾ ਪਿਆ ਤੇ ਮੀਂਹ ਆ ਗਿਆ ਤੇ ਇਹ ਲੱਗ ਗਿਆ ਸੀ ਭੰਗੜੇ ਪਾਉਣ, ਹਨਾ? ਹਨਾ? ਇਹ ਮੈਥੋਂ ਉੱਚਾ ਹੋ ਗਿਆ ਭਾਈ ਮੇਰਾ ਪੁੱਤ, ਮੈਂ ਛੋਟੀ ਹੋ ਗਈ, ਇਹ ਵੱਡਾ ਹੋ ਗਿਆ ਹੁਣ। ਲਓ ਭਾਈ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆਪਣੀ ਸਬਜ਼ੀ ਵੀ ਕਾਹਦੀ ਕਾਹਦੀ ਲਿਆਂਦੀ ਹੈ। ਨਿੰਬੂ ਲੈ ਕੇ ਆਏ ਨੇ ਇਹ। ਲਓ ਜੀ, ਸਬਜ਼ੀ ਬਣਾਵਾਂਗੇ ਅੱਜ ਆਪਾਂ ਆਲੂ ਮਟਰ ਦੀ, ਤੇ ਇਹਦੀ ਰੈਸਪੀ ਹੈ ਜਿਹੜੀ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਧਰ ਗਿਣੇ ਜਾ ਰਹੇ ਨੇ ਪੈਸੇ, ਤੇ ਆ ਬੰਬੂ ਬਹਿ ਗਿਆ ਫੇਰ ਮੋਬਾਈਲ ਤੇ। ਚਲ ਆ ਜਾ ਰਮਨੀਕ, ਆਪਾਂ ਆਲੂ ਮਟਰ ਕੱਢੀਏ ਕਿ ਬਾਹਰ ਬਹਿ ਕੇ ਕੱਢੀਏ?
ਬਾਹਰ ਬਹਿ ਕੇ।
ਹੈਂ? ਬਾਹਰ ਬਹਿ ਕੇ ਕੱਢੇਂਗਾ ਕਿ ਇੱਥੇ ਬਹਿ ਕੇ ਕਢਵਾਏਂਗਾ?
ਬਾਹਰ ਬਹਿ ਕੇ।
ਚੱਲ ਫਿਰ ਚੱਕ ਸਮਾਨ, ਚੱਲੀਏ। उठाओ भाई, इस मोबाइल का ਖਹਿੜਾ छोड़ो कार्टून। देखो ਕੰਮ ਕਰ ਰਹੇ, ਹੱਥ 'ਚ मोबाइल। हम इसको नहीं छोड़ेंगे। ਗਿਣੇ ਜਾ ਰਹੇ ਨੇ। ਨਿੰਬੂ ਕਾਹਦੇ ਵਾਸਤੇ ਲਿਆਂਦੇ ਆ? ਪੀਣੇ ਆ? ਬਣਾਵਾਂ?
ਨਿੰਬੂ ਪੀਣੇ ਆ?
ਨਿੰਬੂ ਪਾਣੀ। ਚੱਲ ਮੈਂ ਬਣਾਉਣੀ ਆ ਨਿੰਬੂ ਪਾਣੀ, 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 ਪਾਣੀ।
ਨਿੰਬੂ ਪਾਣੀ ਬਣਾ ਕੇ ਪਾਣੀ ਬਣਾ ਲਓ।
ਚੱਲ ਚੱਲ, ਤੂੰ ਬਾਹਰ ਨਿਕਲ। ਇਹ ਮੰਜੇ ਤੇ ਰੇਤਾ ਹੋ ਸਕਦਾ ਕਿਉਂਕਿ ਇਹਨੂੰ ਕਈ ਦਿਨਾਂ ਦਾ ਪਾਣੀ ਝਾੜਿਆ ਨਹੀਂ ਤੇ ਵੈਸੇ ਵੀ ਇਹ ਟੁੱਟਿਆ ਪਿਆ ਹੈ। ਤੇ ਆਪਾਂ ਕਰਦੇ ਤੇਰੀ ਨਾਨੀ ਦੀ ਵੇਟ ਵੀ ਇਹਨੂੰ ਝਾੜ ਕੇ। ਤੂੰ ਐਂ ਕਰ, ਕੱਲੇ ਮਟਰ ਮਟਰ ਕੱਢ ਦੇ, ਠੀਕ ਹੈ?
ਹਾਂ।
ਇੰਨੇ ਮੈਂ ਆਉਣੀ ਐ, ਫਿਰ ਤੇਰੀ ਹੈਲਪ ਕਰੂੰਗੀ ਨਾਲ।
ਬੋਲ ਵਿਚਾਰਾ ਸਾਡਾ ਡਿੱਗ ਪਿਆ। ਬਾਹਰ ਦਾ ਮੌਸਮ ਤੁਸੀਂ ਦੇਖੋ ਭਾਈ, ਪੌਣਾ ਅਸੀਂ ਚੱਕ ਕੇ ਸੀ ਕਿ ਫੇਰ ਡਿੱਗ ਪਿਆ। ਤੇ ਹੁਣ ਮੈਂ ਬਣਾਉਣੀ ਹੈ ਨਿੰਬੂ ਪਾਣੀ। ਨਿੰਬੂ ਪਾਣੀ ਦੇ ਵਿੱਚ ਆਪਾਂ ਜਿਹੜੀ ਖੰਡ ਹੈ ਨਹੀਂ ਪਾਉਂਦੇ। ਤੇ ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਸਾਡਾ ਮਿਨੀ ਬਲੌਗ? ਛੋਟੀ ਜਿਹੀ ਕੋਸ਼ਿਸ਼ ਸੀ, ਸ਼ੇਅਰ ਜ਼ਰੂਰ ਕਰਿਓ ਜੀ। Bye bye. ਤੇ ਤੁਹਾਨੂੰ ਆਲੂ ਮਟਰ ਦੀ ਸਬਜ਼ੀ ਅਸੀਂ ਦੱਸਾਂਗੇ ਕਿਵੇਂ ਬਣਾਉਣੇ।